ਸੋਚਿਆ ਸਮਝਿਆ ਕਿ ਹਿੰਦ- ਪੰਜਾਬ ਦਾ ਮੁੱਖ ਮੰਤਰੀ ਸਾਡੇ ਇਲਾਕੇ 'ਚ ਆ ਰਿਹਾ ਹੈ। ਅੱਜ ਉਹ ਦੱਸਣਾ ਚਾਹੁੰਦਾ ਹੈ ਕਿ ਮੈਂ ਪੰਜਾਬ 'ਚੋਂ ਹਿੰਦੂ ਧਰਮ ਨੂੰ ਖਤਮ ਕਰ ਰਿਹਾ ਆ ਤੁਹਾਡੀ ਸ਼ੁਰੂਆਤ ਹੈ। ਅੱਜ ਉਹ ਦੱਸਣਾ ਚਾਹੁੰਦਾ ਹੈ ਕਿ ਮੈਂ ਇੱਥੇ ਆ ਰਿਹਾ, ਪ੍ਰਸ਼ਾਸਨ ਉਹਦੀ ਹਿਫਾਜ਼ਤ ਲਈ ਗਿਆ ਹੋਇਆ। ਅੱਜ ਉਹ ਦੱਸਣਾ ਚਾਹੁੰਦਾ ਹੈ ਕਿ ਪ੍ਰਸ਼ਾਸਨ ਮੇਰੀ ਹਿਫਾਜ਼ਤ ਕਰੂਗਾ, ਤੁਹਾਡੇ ਭਗਵਾਨ ਦੀ ਤੁਹਾਡੀ ਹਿਫਾਜ਼ਤ ਨਹੀਂ ਕਰੂਗਾ। ਇਹਦੇ ਮਤਲਬ ਇਹ ਨਹੀਂ ਹੈ।
Shame, shame!
ਇਹਦਾ ਇਹਦਾ ਮਤਲਬ ਇਹ ਨਹੀਂ ਹੈ ਕਿ ਮਿੱਤਰੋ, ਅਸੀਂ ਚੂੜੀਆਂ ਪਾ ਲੀਆਂ, ਅਸੀਂ ਸੱਭੇ ਹਾਂ, ਅਸੀਂ ਕਿਸੇ ਨੂੰ ਗਾਲ ਨਹੀਂ ਕੱਢਦੇ, ਅਸੀਂ ਕਿਸੇ ਦੇ ਵਿੱਚ ਇਨਵੋਲਵ ਨਹੀਂ ਹੁੰਦੇ, ਅਸੀਂ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਦੇ ਖਿਲਾਫ ਕੰਮ ਨਹੀਂ ਕਰਦੇ।
Shame, shame!
ਪਰ ਅੱਜ ਨਹੀਂ ਹੋ ਸਕਦਾ। ਅੱਜ ਕਿਸੇ ਇੱਕ ਦੀ ਲੜਾਈ ਨਹੀਂ ਹੈ, ਅੱਜ ਸਨਾਤਨ ਧਰਮ ਦੀ ਲੜਾਈ ਹੈ ਮਿੱਤਰੋ। ਸਾਵਨ ਮਹੀਨਾ, ਲੋਕ ਸਵੇਰੇ ਦਰਸ਼ਨ ਕਰਨ ਜਾਣ, ਸਵੇਰੇ ਮੱਥਾ ਟੇਕਣ ਜਾਣ ਔਰ ਰਾਤ ਨੂੰ ਇਹ ਕੰਮ ਹੋ ਜਵੇ, ਇਹਦੇ ਪਿੱਛੇ ਕਿਸੇ ਇੱਕ ਬੰਦੇ ਦਾ ਹੱਥ ਨਹੀਂ ਹੈ। ਇਹਦੇ ਪਿੱਛੇ ਸੋਚੀਆਂ ਸਮਝੀਆਂ ਗੱਲਾਂ ਨੇ। ਇਹ ਬਿਲਕੁਲ ਬੰਗਲਾਦੇਸ਼ ਦੇ ਉੱਤੇ ਜੋ ਕੰਮ ਹੋਇਆ, ਇਹ ਸਰਕਾਰ ਉਹਨੂੰ ਲੈ ਕੇ ਤੁਰ ਪਈ ਹੈ। ਔਰ ਅੱਜ ਔਰ ਅੱਜ ਦਾ ਦਿਨ ਅਸੀਂ ਉਦੋਂ ਤੱਕ ਬੈਠੇ ਹਾਂ ਜਦੋਂ ਤੱਕ ਪ੍ਰਸ਼ਾਸਨ, ਮੁੱਖ ਮੰਤਰੀ, ਐਸਐਸਪੀ, ਡੀਜੀਪੀ, ਜਿਹੜੇ ਵੀ ਲੋਕ ਨੇ ਇੱਥੇ ਨਹੀਂ ਆਉਂਦੇ ਔਰ ਆ ਕੇ ਇਸ ਘਟਨਾ ਦਾ ਬਿਊਰਾ, ਇਹਦੀ ਜਿਹੜੀ ਕਾਰਵਾਈ ਹੈ, ਸਾਡੇ ਕੋਲ ਦੋਸ਼ੀ ਦਿੱਤੇ ਜਾਣ, ਦੋਸ਼ੀਆਂ ਨੂੰ ਸੋਧਾ ਲਾਇਆ ਜਾਵੇ। ਅੱਜ ਸਮਝ ਲੱਗੀ ਸੋਧਾ ਕੀ ਹੁੰਦਾ? ਅੱਜ ਸਮਝ ਲੱਗੀ? ਲਾਵਾਂਗੇ, ਲਾਵਾਂਗੇ। ਅੱਜ ਸਮਝ ਲੱਗੀ ਹੈ। ਅੱਜ ਇਹ।
ਪੰਜਾਬ ਦੇ ਵਿੱਚ ਬੇਅਦਬੀ ਦੀ ਘਟਨਾ ਲਗਾਤਾਰ ਵੱਧ ਰਹੀਆਂ ਨੇ, ਕਿੱਦਾਂ ਦੇਖ ਰਹੇ ਹੋ?
ਸਰ, ਇਹ ਸਰਕਾਰ ਦੀ ਫੇਲੂਰ ਦੇ ਨਿਸ਼ਾਨੀਆਂ ਨੇ। ਅੱਜ ਤੱਕ ਖੰਨੇ ਸ਼ਹਿਰ ਦੇ ਵਿੱਚ, ਖੰਨਾ ਤਕਰੀਬਨ ਤਿੰਨ ਸੌ ਸਾਲ ਪੁਰਾਣਾ ਸ਼ਹਿਰ ਹੈ ਇਹ, ਪਰ ਸ਼ਿਵਪੁਰੀ ਮਹੱਲਾ ਵੀ ਤਕਰੀਬਨ ਸੌ ਡੇਢ ਸੌ ਸਾਲ ਪੁਰਾਣਾ ਮਹੱਲਾ ਉਹ। ਅੱਜ ਤੱਕ ਕਦੇ ਇਹੋ ਜਿਹੀ ਘਟਨਾ ਨਹੀਂ ਹੋਈ ਜਿਹੜੀ ਮੂ- ਉੱਥੇ ਮੂਰਤੀਆਂ ਖੰਡਿਤ ਕਰਤੀਆਂ ਅਤੇ ਜਿੰਨਾ ਤਕਰੀਬਨ ਵੀਹ ਪੱਚੀ ਲੱਖ ਦਾ ਸ- ਜਿਹੜਾ ਅ, ਸੋਨਾ ਚਾਂਦੀ ਜਿਹੜਾ ਸੀਗਾ, ਸਾਰੇ ਜੇਵਰ ਜਿਹੜੇ ਸੀਗੇ ਉਹ ਲੈ ਗਏ। ਤੇ ਅੱਜ ਦਾ ਅੱਜ- ਅੱਜ ਤੱਕ ਐਸਾ ਨਹੀਂ ਹੋਇਆ ਕੰਮ। ਇਹ ਪਹਿਲੀ ਵਾਰ ਹੋਇਆ ਵੀ ਸ਼ਹਿਰ ਇੱਕਣ ਜਾਮ ਬੈਠਾ, ਸਾਰੇ ਸ਼ਹਿਰ ਵਾਸੀ ਬੈਠੇ, ਸਾਰਾ ਪਿਆਰ ਜਿਹੜਾ ਹੈਗਾ। ਪਰ ਖੰਨਾ ਇੱਕ ਮਿਸਾਲ ਆ, ਕੋਈ ਵੀ ਉਰੇ ਅਫਸਰ ਆ ਜਾਵੇ, ਉਹ ਹਮੇਸ਼ਾ ਖੰਨੇ ਨੂੰ ਦੁਬਾਰਾ ਚਾਹੁੰਦਾ ਵੀ ਖੰਨਾ ਇੱਥੇ ਆਇਆ ਹੋਵੇ। ਇੰਨਾ ਪਿਆਰ ਆ ਖੰਨੇ ਵਿੱਚ। ਇਹ ਅੱਜ ਤੱਕ ਕਦੇ ਹੋਇਆ ਨਹੀਂ। ਬਹੁਤ ਮੰਦਭਾਗੀ ਮੰਦਭਾਗੀ ਘਟਨਾ ਇਹ। ਮੇਰਾ ਖਿਆਲ ਹੈ ਹੁਣ ਨੂੰ ਪ੍ਰਸ਼ਾਸਨ ਨੂੰ ਉਰੇ ਆਉਣਾ ਚਾਹੀਦਾ ਸੀਗਾ, ਆ ਕੇ ਜਿਹੜਾ ਹੈਗਾ ਇਹ ਅੱਧੇ ਘੰਟੇ ਦਾ ਕੰਮ ਸੀਗਾ ਸੌਰਟ ਕਰਨਾ, ਕਿਉਂਕਿ ਉਹ ਫੋਨ ਤੇ ਗੱਲ ਕਰਦੇ ਸੀਗੇ ਤਾਂ ਸਾਰਾ ਕੁਝ ਇਹ ਡਿਜੀਟਲੀ ਹੈਗਾ। ਅੱਜ ਕੱਲ੍ਹ ਸਾਰਾ ਕੁਝ ਚੇਂਜ ਆ ਗਿਆ ਤੇ ਫੜ ਬੜੀ ਬੜੀ ਜਲਦੀ ਫੜੇ ਜਾ ਸਕਦੇ ਨੇ। ਅਸੀਂ ਤਾਂ ਇਹ ਅਪੀਲ ਕਰਦੇ ਹਾਂ ਕਿ ਬੜਾ ਸ਼ਾਂਤੀਪੂਰਵਕ ਬੈਠਾ ਸਾਰਾ ਸ਼ਹਿਰ ਇੱਥੇ, ਵੀ ਇਹਨੂੰ ਜਲਦੀ ਜਲਦੀ ਸੌਰਟ ਕੀਤਾ ਜਾਵੇ।
ਜਿੱਥੇ ਅੱਜ ਪੰਦਰਾਂ ਅਗਸਤ ਦੇ ਜਸ਼ਨ ਮਨਾਏ ਜਾਣੇ ਸੀਗੇ, ਉੱਥੇ ਖੰਨਾ ਦੇ ਅੰਦਰ ਸ਼ਿਵਪੁਰੀ ਮੁਹੱਲੇ ਦੇ ਵਿੱਚ ਸਥਿਤ ਸ਼ਿਵਪੁਰੀ ਮੰਦਿਰ 'ਚ ਇੱਕ ਬਹੁਤ ਮਾੜੀ, ਇੱਕ ਦਿਲ ਕੰਬਾਉਣ ਵਾਲੀ ਘਟਨਾ ਵਾਪਰੀ ਹੈ, ਅ, ਜਿੱਥੇ ਚੋਰ ਜਿਹੜੇ ਚੋਰੀ ਕਰਨ ਦੇ ਮੰਤਵ ਨਾਲ ਉੱਥੇ ਆਏ ਔਰ ਉਹਦੇ ਨਾਲ ਨਾਲ ਇਹ ਜਿਹੜਾ ਸਾਡਾ ਪ੍ਰਾਚੀਨ ਮੰਦਿਰ ਹੈ, ਉਹਦੀ ਜਿਸ ਤਰੀਕੇ ਨਾਲ ਖਾਸ ਕਰਕੇ ਸ਼ਿਵਲਿੰਗ ਨੂੰ ਠੇਸ ਪਹੁੰਚਾਈ ਗਈ ਹੈ, ਕਤਲ ਕੀਤਾ ਗਿਆ, ਖੰਡਿਤ ਕੀਤਾ ਗਿਆ। ਇਹ ਇੱਕ ਬਹੁਤ ਹੀ ਮਾੜੀ ਘਟਨਾ ਜਿਹਦੀ ਨਿੰਦਾ ਜਿੰਨੀ ਵੀ ਕੀਤੀ ਜਾਵੇ ਥੋੜੀ ਹੈ। ਔਰ ਲੋਕ ਅੱਜ ਰੋ ਰਹੇ ਨੇ, ਲੋਕਾਂ ਵਿੱਚ ਗੁੱਸਾ ਹੈ, ਲੋਕਾਂ ਵਿੱਚ ਇਸ ਗੱਲ ਦੇ ਲਈ ਬਹੁਤ ਜ਼ਿਆਦਾ ਚਿੰਤਾ ਹੈ ਕਿ ਇਹ ਸੌ ਸਾਲ ਤੋਂ ਵੀ ਵੱਧ ਦਾ ਇਹ ਸਾਡਾ ਜਿਹੜਾ ਪ੍ਰਾਚੀਨ ਮੰਦਿਰ ਆ, ਜਿੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ, ਅੱਜ ਉਸ ਨੂੰ ਠੇਸ ਪਹੁੰਚਾਉਣ ਦੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੀ ਕੋਸ਼ਿਸ਼ ਕੀਤੀ ਗਈ ਆ। ਪਰ ਉਹਦੇ ਨਾਲ ਨਾਲ ਇੱਕ ਸਵਾਲ ਵੀ ਪੈਦਾ ਹੁੰਦਾ ਹੈ ਕਿ ਜਿਹੜੀ ਸਾਡੀ ਅਮਨ ਕਾਨੂੰਨ ਦੀ ਸਥਿਤੀ ਹੈ, ਉਹਦੇ ਤੇ ਵੀ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਜਿਹੜਾ ਖੜਾ ਹੁੰਦਾ ਹੈ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ, ਕਿਉਂਕਿ ਖੰਨੇ ਸ਼ਹਿਰ ਦੇ ਵਿੱਚ ਪਿਛਲੇ ਦੋ ਢਾਈ ਸਾਲਾਂ ਚੋਂ ਜਿਵੇਂ ਚੋਰੀਆਂ ਵੱਧ ਰਹੀਆਂ ਨੇ, ਚੇਨ ਸਨੈਚਿੰਗ ਹੋ ਰਹੀ ਹੈ ਔਰ ਜਿਹੜੇ ਵਹੀਕਲ ਚੋਰੀ ਹੋ ਰਹੇ ਨੇ, ਜਿਨ੍ਹਾਂ ਤੇ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜੀ ਆ ਉਹ ਸਖਤੀ ਨਹੀਂ ਵਰਤੀ ਜਾ ਰਹੀ। ਸੋ ਅੱਜ ਦੀ ਇਹ ਘਟਨਾ ਜਿਹੜੀ ਆ ਬਹੁਤ ਵੱਡੀ ਘਟਨਾ ਹੈ, ਜਿਹਦੇ ਨਾਲ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਹਰਕਤ ਵਿੱਚ ਆਉਣਾ ਚਾਹੀਦਾ ਔਰ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ, ਉਹਨਾਂ ਦੇ ਉੱਤੇ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ। ਔਰ ਉਹਦੇ ਨਾਲ ਨਾਲ ਕਾਂਗਰਸ ਪਾਰਟੀ ਦੀ ਇਹ ਮੰਗ ਹੈ ਕਿ ਜਿਹੜਾ ਡੀਐਸਪੀ ਹੈ ਖੰਨਾ, ਉਹਦਾ ਤਬਾਦਲਾ ਹੋਣਾ ਚਾਹੀਦਾ। ਔਰ ਮੈਡਮ ਡੀਐਸਪੀ, ਜਿਹੜੇ ਸਾਡੇ ਐਸਐਸਪੀ ਮੈਡਮ ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਆ ਔਰ ਉਹਨਾਂ ਨੂੰ ਵੀ ਇਹ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਵੀ ਉੱਥੇ ਵਿਜ਼ਿਟ ਕਰੋ। ਔਰ ਉਹ ਨਵੇਂ ਆਏ ਨੇ, ਹਲੇ ਉਹਨਾਂ ਨੂੰ ਸਮਾਂ ਲੱਗੇਗਾ, ਪਰ ਉਹਨਾਂ ਨੂੰ ਵੀ ਸਾਡੀ ਇਹ ਪੁਰਜੋਰ ਅਪੀਲ ਹੈ ਕਿ ਸਖਤੀ ਜਿਹੜੀ ਆ ਵਰਤੀ ਜਾਵੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਔਰ ਜਿਹੜੇ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਆਸਥਾ ਭੰਗ ਹੋਈ ਹੈ, ਜਿਨ੍ਹਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ, ਉਹਨਾਂ ਦੇ ਵਿੱਚ ਵਿਸ਼ਵਾਸ ਜਲਦੀ ਜਿਹੜਾ ਬਹਾਲ ਕੀਤਾ ਜਾਵੇ। ਔਰ ਖਾਸ ਕਰਕੇ ਜਿਹੜੇ ਰਾਜਨੀਤਿਕ ਆਗੂ ਸਾਡੇ ਹੁਕਮਰਾਨ, ਖਾਸ ਕਰ ਇੱਥੇ ਦੇ ਜਿਹੜੇ ਐਮਐਲਏ ਨੇ, ਜਿਹੜੇ ਹਮੇਸ਼ਾ ਆਪਣੀ ਸਿਆਸਤ ਚਮਕਾ ਰਹੇ ਨੇ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਜਵਾਬ ਦੇਣਾ ਚਾਹੀਦਾ ਕਿ ਇਹ ਐਡੀ ਢਿੱਲੀ ਕਾਰਜਕਾਰੀ ਜਿਹੜੀ ਸਰਕਾਰ ਦੀ ਕਿਉਂ ਨਜ਼ਰ ਆ ਰਹੀ ਹੈ, ਕਿਉਂ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਇਹ ਜਿਹੜੀ ਕਾਨੂੰਨ ਵਿਵਸਥਾ ਉਹਦਾ ਇੱਕ ਬਹੁਤ ਵੱਡੀ ਇਹ ਪੋਲ ਖੋਲਦੀ ਜਿਹੜੀ ਇਹ ਘਟਨਾ ਹੈਗੀ ਆ। ਸੋ ਮੈਂ ਕਾਂਗਰਸ ਪਾਰਟੀ ਵੱਲੋਂ ਨਿੱਜੀ ਤੌਰ ਤੇ ਇਸ ਘਟਨਾ ਦੀ ਨਿੰਦਾ ਕਰਦਾ ਔਰ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਨੂੰਨ ਥੱਲੇ ਲਿਆ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਮੰਗ ਵੀ ਕਰਦਾ। ਧੰਨਵਾਦ।
ਇੱਕ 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 ਮਿੰਟ, ਇੱਕ ਮਿੰਟ ਚੁੱਪ ਕਰ ਜਾਓ ਸਾਰੇ। ਮੇਰੀ ਇੱਕ ਮਿੰਟ ਜੀ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ।
ਇੱਕ ਮਿੰਟ, ਇੱਕ ਮਿੰਟ।
ਬੋਲੋ ਜੀ, ਬੋਲੋ।
ਬਹਿ ਜਾਓ ਦੋ ਮਿੰਟ ਯਾਰ, ਦੋ ਜਣੇ ਗੱਲ ਕਰਦੇ ਪਏ।
ਬੋਲ ਲੈਣ ਦੋ, ਹੁਣ ਬੋਲੇ ਨਹੀਂ, ਬੋਲ ਨਹੀਂ ਤੁਸੀਂ ਤੁਸੀਂ ਤਾਂ ਮੈਂ ਤੁਹਾਨੂੰ ਦੱਸ ਅਸੀਂ ਜੋ ਅਸੀਂ ਜੋ।
ਬੋਲ ਲੈਣ ਦਿਓ ਯਾਰ,
ਕਰ ਰਹੇ ਹਾਂ ਉਹ ਅਸੀਂ ਆਪਣੇ ਆਪਣੇ ਕਿਸੇ ਪਰਸਨਲ ਕੋਈ ਚੋਰੀ ਦਾ ਕੋਈ ਕੇਸ ਨਹੀਂ। ਤੁਸੀਂ ਜਿਹੜਾ ਕੁਝ ਕਰਨਾ ਹੈ, ਤੁਸੀਂ ਬਿਲਕੁਲ ਪ੍ਰਸ਼ਾਸਨ ਦਾ ਕੰਮ ਕਰਨਾ ਹੈ, ਤੁਸੀਂ ਸਰਕਾਰ ਦਾ ਕੰਮ ਕਰਨਾ ਹੈ। ਮੈਂ ਤਾਂ ਤੁਹਾਨੂੰ ਲ- ਐਲਾਨ ਕੀਤਾ ਇਸ ਗੱਲ ਦਾ ਵੀ ਅਸੀਂ ਸੋਟੀਆਂ ਖਾਣ ਨੂੰ ਵੀ ਤਿਆਰ ਹਾਂ।
ਉਹ ਗੱਲ ਤਾਂ ਸੁਣ ਲਓ ਯਾਰ।
ਤੁਹਾਡੀਆਂ ਭਾਵਨਾਵਾਂ ਸਾਡੇ ਨਾਲ ਹੋ ਸਕਦੀਆਂ, ਪਰ ਤੁਹਾਡੀ ਡਿਊਟੀ ਨਹੀਂ ਹੈ। ਹਾਂ, ਤੁਸੀਂ ਦੱਸੋ ਜੀ।
ਨਹੀਂ, ਇਹਨਾਂ ਵੀ ਸੁਣੋ ਇਹ ਕੀ ਕਹਿੰਦੇ। ਉਹ ਇੱਕ ਮਿੰਟ ਯਾਰ।
ਛਾੜੀਆ ਜੀ, ਸੁਣੋ।
ਦੇਖੋ, ਜਿਹੜਾ ਇਨਸੀਡੈਂਟ ਹੋਇਆ ਬਹੁਤ ਹੀ ਮਾੜਾ ਹੈ। ਸਾਨੂੰ ਮੈਨੂੰ ਸਾਢੇ ਛੇ ਵਜੇ ਪਹਿਲੀ ਕਾਲ ਆਈ ਸੀਗੀ ਐਮਐਲਏ ਸਾਹਿਬ ਦੀ। ਮੈਂ ਤੁਹਾਨੂੰ ਸਹੀ ਜਿਹੜੀ ਗੱਲ ਹੈ ਉਹ ਦੱਸੂੰਗਾ, ਫੈਕਟ ਵੀ ਇਹ ਐਵੇਂ ਇਨਸੀਡੈਂਟ ਹੋ ਗਿਆ, ਮੰਦਰ 'ਚ ਮੂਰਤੀ ਖੰਡਿਤ ਹੋਈ ਹੈ, ਵੀ ਮਤਲਬ ਚੈੱਕ ਕਰਵਾਓ। ਇਮੀਡੀਏਟਲੀ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, SHO City ਵਨ ਨੂੰ ਫੋਨ ਕੀਤਾ ਤੇ ਇੰਚਾਰਜ ਸੀਆਈਏ ਨੂੰ ਫੋਨ ਕੀਤਾ। ਇੱਕ ਮਿੰਟ ਚੁੱਪ ਕਰ ਜਾਓ ਯਾਰ। ਹਾਂ ਹਾਂ, ਚਲੋ। ਐਸਐਸਪੀ ਸਾਹਿਬ ਨੂੰ ਵੀ ਦੱਸਿਆ। ਇਹ ਤਿੰਨੇ ਅ, ਮਤਲਬ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤਿੰਨੇ ਪਹੁੰਚ ਗਏ ਸੀਗੇ। ਥੋੜੇ ਟਾਈਮ ਬਾਅਦ ਮੈਂ ਵੀ ਗਿਆ ਉੱਥੇ। ਦੇਖੋ, ਇਹ ਕ੍ਰਾਈਮ ਹੋ ਗਿਆ, ਬਹੁਤ ਹੀ ਮਾੜਾ, ਬਹੁਤ ਹੀ ਮੰਦਭਾਗਾ ਇਨਸੀਡੈਂਟ ਹੈ ਮਤਲਬ।
ਉਹ ਨਹੀਂ ਲਾਂਦੇ ਵੀਰੇ, ਨਹੀਂ ਲੈਂਦੇ।
ਪਰ ਹੁਣ ਇਹਦੇ 'ਚ ਸਾਡੀ ਮਜਬੂਰੀ ਸਮਝੋ ਤੁਸੀਂ।
ਸੁਣ ਤਾਂ ਲਓ, ਸੁਣਨ ਚ ਕੀ ਦਿੱਕਤ? ਵੀਰੇ, ਸੁਣ ਤਾਂ ਲਓ, ਆਪਾਂ ਕਿਹੜਾ ਕੁਛ ਕਹਿ ਰਹੇ ਅਗਲੇ ਨੇ ਵੀ ਗੈਸ ਕੱਢ
ਐਫ ਆਈ ਇੱਕ ਮਿੰਟ, ਇੱਕ ਮਿੰਟ।
ਪੰਡਤ ਜੀ, ਉਹ ਸੁਣ, ਜਿਹੜੀ ਪੀਸੀਆਰ ਬੰਦ ਕੀਤੀ ਹੈ, ਬੋਲਣ ਤੋਂ ਉਹਨਾਂ ਨੂੰ ਯਾਰ,
ਇੱਕ।
ਇੱਕ ਮਿੰਟ।
ਉਹਨਾਂ ਦੀ ਗੱਲ ਤਾਂ ਸੁਣੋ ਯਾਰ।
ਉਹ ਇੱਕ ਮਿੰਟ, ਉਹ ਇੱਕ minute sir, you are authorized person, S P Sahib, to tackle the situation.
ਹਾਂਜੀ ਹਾਂਜੀ
Sir, ਜੋ ਤੁਸੀਂ ਕਹੋਗੇ ਉਹ ਮੰਨੀ ਜਾਊਗੀ ਪ੍ਰਸ਼ਾਸਨ ਵੱਲੋਂ।
ਹਾਂਜੀ ਹਾਂਜੀ ਮੈਂ ਨਹੀਂ ਯਾਰ, ਮੈਂ ਐਡਮਿਨਿਸਟ੍ਰੇਸ਼ਨ ਵੱਲੋਂ ਹੀ ਕਹਿ ਰਿਹਾ ਤੁਹਾਨੂੰ।
ਦੱਸੋ ਸਰ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਮੈਂ ਤੁਹਾਨੂੰ ਅ, ਪੁਲਿਸ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਵੱਲੋਂ ਹੀ ਤੁਹਾਡੇ ਨਾਲ ਗੱਲ ਕਰਨ ਆਇਆ। ਦੇਖੋ, ਮੈਂ ਇਹਨਾਂ ਨੂੰ ਦੱਸ ਰਿਹਾ ਸੀਗਾ, ਜਦੋਂ ਅਸੀਂ ਆਏ ਆ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਆ। ਸਾਡੀ ਟੀਮ ਨੇ ਐਫ ਆਈ ਆਰ ਲੌਜ ਕਰ ਲਈ ਹੈ ਕੇਸ ਦੇ ਵਿੱਚ।
ਜਿੰਦਲ ਸਾਹਿਬ, ਇਹ ਤਾਂ ਸਾਰੀ ਗੱਲਾਂ ਪਤਾ ਹੈ, ਇਸ ਤੋਂ ਅੱਗੇ ਦੱਸੋ ਨਾ।
ਇਹ ਇੱਕ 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 ਮਿੰਟ, ਦੇਖੋ, ਇਸ ਤੋਂ ਅੱਗੇ ਦੇਖੋ, ਸਾਡੇ ਪੰਦਰਾਂ ਬੰਦੇ ਸੀਆਈਏ ਦੇ ਨੇ। ਇੱਕ ਇੱਕ ਮਿੰਟ।
ਇੱਕ ਮਿੰਟ ਬਤਾਈਏ, ਇਸ ਤੋਂ ਅੱਗੇ।
ਸੀਆਈਏ ਖੰਨਾ ਨੇ ਕੋਈ ਕ੍ਰਾਈਮ ਮੇਜਰ ਇੱਥੇ ਅਨਟ੍ਰੇਸ ਨਹੀਂ ਛੱਡਿਆ ਤੇ ਇਹ ਪੰਦਰਾਂ
ਅੱਛਾ ਜੀ, ਅੱਛਾ ਜੀ,
ਸਾਡੇ ਪੰਦਰਾਂ ਦੇ ਪੰਦਰਾਂ ਸੀਆਈਏ ਦੇ ਟੀਮ, ਤਿੰਨ ਟੀਮਾਂ ਉਹਨਾਂ ਦੀ ਬਣਾਤੀਆਂ ਪੰਜ ਪੰਜ ਬੰਦਿਆਂ ਦੀਆਂ। ਇੱਕ ਟੀਮ ਸੀਸੀਟੀਵੀ ਕੈਮਰੇ ਚੈੱਕ ਕਰੂਗੀ, ਇੱਕ ਟੀਮ ਪੁਰਾਣੇ ਚੋਰ ਚੈੱਕ ਕਰੂਗੀ। ਬਾਕੀ ਮੈਂ ਤੁਹਾਨੂੰ ਆਪਰੇਸ਼ਨਲ ਡਿਟੇਲ ਸਾਰੀ ਨਹੀਂ ਦੱਸ ਸਕਦਾ, ਉਹ ਤੁਹਾਨੂੰ ਇਕੱਲੇ ਅੱਜ ਦੱਸ ਦਾਂਗੇ।
ਠੀਕ ਹੈ, ਠੀਕ ਹੈ ਤੁਹਾਡੀ ਗੱਲ।
ਜਿਹੜਾ ਸਾਡਾ ਸਾਰਾ ਪ੍ਰੋਟੋਕਾਲ ਹੁੰਦਾ ਸੀ, ਸਾਰਾ ਫੋਲੋ ਕਰਾਂਗੇ। ਇਹ ਚੋਰੀ ਨੂੰ ਅਸੀਂ ਟਰੇਸ ਕਰਾਂਗੇ, ਬੰਦਿਆਂ ਨੂੰ।
ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਤੁਸੀਂ ਇਹਨੂੰ ਚੋਰੀ ਕਹਿ ਰਹੇ ਹੋ, ਅਸੀਂ ਇਹਨੂੰ ਚੋਰੀ ਨਹੀਂ ਕਹਿ ਰਹੇ।
ਚੋਰੀ ਨਹੀਂ ਗਈ। ਸਾਰੇ ਬੇਅਦਬੀ ਹੈ ਸਾਰੇ, ਬੇਅਦਬੀ। ਭੋਲੇਨਾਥ ਦੀ ਹੱਤਿਆ ਨਹੀਂ ਹੋ ਸਕਦੀ। ਭੋਲੇਨਾਥ ਦੀ ਹੱਤਿਆ ਨਹੀਂ ਹੋ ਸਕਦੀ। ਭੋਲੇਨਾਥ ਦੀ ਹੱਤਿਆ
ਓ ਇੱਕ ਮਿੰਟ, ਓ ਇੱਕ ਮਿੰਟ, ਇੱਕ ਮਿੰਟ।
ਬੇਅਦਬੀ ਹੈ ਭਾਈ ਸਾਹਿਬ, ਤਿੰਨ ਸੌ ਸੱਤ ਦਾ ਕੇਸ ਹੈ, ਤਿੰਨ ਸੌ ਸੱਤ ਦਾ ਕੇਸ ਹੈ।
ਜਿਹੜੀ ਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਮੈਨੂੰ ਦੱਸ ਦਿਓ, ਜਿਹੜੀ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਆ, ਉਹ ਕਿਸ ਚੀਜ਼ ਦੀ ਕੀਤੀ? ਚੋਰੀ ਦੀ ਕੀਤੀ ਆ?
ਬੇਅਦਬੀ ਦੀ ਧਾਰਾ ਲੱਗੀ।
ਬੇਅਦਬੀ
ਬੇਅਦਬੀ।
ਤਿੰਨ ਸੌ ਦੋ ਲਵਾਈ ਆਪਾਂ ਨੇ,
ਇੱਥੇ ਭਾਈ ਸਾਹਿਬ ਮੁੱਖ ਮੰਤਰੀ ਆ ਕੇ ਮਾਫੀ ਮੰਗੋ।
ਤਿੰਨ ਸੌ ਦੋ ਲਵਾਈ।
ਤੁਹਾਡੀ ਗੱਲ ਸਰ ਸਰ ਅੱਛਾ, we are we are we are with you. ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਇੱਕ ਬੇਨਤੀ ਸੁਣੋ। ਕੋਇਨਸੀਡੈਂਟਲੀ ਮੈਂ ਹੁਣ ਇਹਨੂੰ ਕੋਇਨਸੀਡੈਂਟਲੀ ਤੁਹਾਡੇ ਕੋਲ ਕਹਿ ਰਿਹਾ, ਲੇਕਿਨ ਇਹ ਕੋਇਨਸੀਡੈਂਟਲੀ ਨਹੀਂ ਹੈ, ਇਹ ਸਰਕਾਰ ਦਾ ਸੋਚਿਆ ਸਮਝਿਆ ਕੰਮ ਹੈ। ਇੱਥੇ ਆ ਰਿਹਾ, ਉਹਨਾਂ ਨੂੰ ਉਹ ਸੀਐਮ ਇੱਥੇ ਆਵੇ।
ਸੀਐਮ ਦਾ ਕੀ ਕਰਾਵਾਂਗੇ ਜੀ? ਆਪਾਂ ਨੇ ਲੋਲੀਪੌਪ ਦੇ ਕੇ ਚਲੇ ਜਾਣਾ ਜੀ। ਸਾਨੂੰ ਬੰਦੇ ਚਾਹੀਦੇ ਆ, ਸਾਨੂੰ ਬੰਦੇ ਚਾਹੀਦੇ ਆ।
ਤਿੰਨ ਮਹੀਨੇ ਪਹਿਲਾਂ ਵੀ ਸਰ ਸੇਮ ਕਾਂਡ ਸ਼ਿਵ ਦੁਰਗਾ ਮੰਦਿਰ ਚ ਹੋਇਆ।
ਉਹ ਪਪਟ ਡੀਜੀਪੀ
ਤਿੰਨ ਮਹੀਨੇ ਪਹਿਲਾਂ ਸੇਮ ਕਾਂਡ ਸ਼ਿਵ ਦੁਰਗਾ ਮੰਦਿਰ ਚ ਹੋਇਆ।
ਯਾਰ ਮੁੰਡਾ ਮਾਰਿਆ ਆਪਣਾ, ਫਗਵਾੜੇ ਮੁੰਡਾ ਮਾਰਿਆ।
ਗੱਲ ਅੱਗੇ ਅੱਗੇ ਗੱਲ ਸੁਣ ਲਈ ਹੁਣ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ ਸਹੀ ਹੈ ਜੀ।
ਇਹ ਸਾਡੀ ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ। ਐਸਐਸਪੀ ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ ਟੱਚਵੁੱਡ ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮ- ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀ ਤੇ ਮੇਰੀ ਹੁਣ ਸਾਰਿਆਂ ਨੂੰ ਇਹ ਅ, ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਅ, ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਾਲੇ ਤੱਕ, ਕੀ ਗੱਲ ਸੁਣੋ।
ਦੱਸੋ ਕੀ ਗੱਲ ਹੈ?
ਐਸਐਚਓ ਦਾ ਬਰਖਾਸਤ ਦੋ ਵਾਰੀ ਬਦਤਮੀਜ਼ੀ
ਐਸਐਚਓ ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ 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 ਨਹੀਂ, ਲਾਈਨ ਹਾਜ਼ਰ ਨਹੀਂ, ਲਾਈਨ ਹਾਜ਼ਰ ਨਹੀਂ।
ਗਾਲ ਕੱਢ ਕੇ ਦੇਣੀ ਜੀ ਸਾਨੂੰ।
ਨਾ ਬੋਲੋ।
ਇੱਕ ਮਿੰਟ।
ਗੱਲ ਪੂਰੀ ਤਾਂ ਹੋਣ ਤੋਂ ਪੂਰੀ ਹੋਣ।
ਨਹੀਂ, ਮੈਂ ਤੁਹਾਨੂੰ ਇਹ ਦੱਸਦੀ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਹਾਂ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਹਾਂ ਜੀ, ਠੀਕ ਹੈ ਜੀ? ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ
ਸਸਪੈਂਸ਼ਨ ਦਸ ਵਾਰ ਕੀਤਾ ਤੁਹਾਡੇ ਐਸਪੀ ਸਾਹਿਬ ਦਸ ਵਾਰ।
ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ?
ਇੰਨੀ ਜਨਤਾ ਖੜੀ ਹੋਵੇ ਦੂਜਾ ਕਮਲਿਆਂ ਦੀ ਤਰ੍ਹਾਂ ਪੰਜ ਘੰਟੇ ਹੋ ਗਏ ਸਾਨੂੰ ਭੌਂਕਦੇ ਨੂੰ।
ਨਹੀਂ ਨਹੀਂ ਐਵੇਂ
ਨਹੀਂ ਮੈਡਮ, ਪੰਜ ਘੰਟੇ ਤੁਸੀਂ ਹਲੇ ਵੀ ਕਹਿ ਰਹੇ ਹੋ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਨਹੀਂ ਬੇਟਾ, ਮੈਂ
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ?
ਨਹੀਂ ਨਹੀਂ ਬੇਟਾ, ਗੱਲ ਤੇ ਸੁਣੋ ਨਾ।
ਦੋ ਹੀ ਗੱਲਾਂ ਕੀਤੀਆਂ ਅਸੀਂ ਸਵੇਰ ਤੋਂ।
ਗੱਲ ਪੂਰੀ ਤਾਂ ਕਰੋ।
ਤਰੁਣ ਜੀ, ਤੁਸੀਂ ਖੰਨੇ ਦੇ ਹੋ ਪੂਰੀ ਗੱਲ ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ।
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਰੋਣਾ ਯਾਰ, ਕੀ ਕਰ ਲਓਗੇ? ਘੂਰ ਕਿਉਂ ਰਹੇ ਹੋ?
ਮੈਂ
ਯਾਰ ਤੁਹਾਡਾ ਪਹਿਲਾਂ ਐਸਐਚਓ ਗਾਲਾਂ ਕੱਢ ਗਿਆ ਤੇ ਤੁਸੀਂ ਫੇਰ ਘੂਰ ਰਹੇ ਹੋ।
ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ ਔਰ ਤੁਸੀਂ
ਗੱਲ ਤੇ ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ
ਸਾਡੇ ਪੁਲਿਸ ਚੰਦਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਪਿਆਰ ਨਾਲ
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ। ਤੁਸੀਂ ਮੈਨੂੰ ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ
ਦੋ ਬੰਦੇ ਗੱਲ ਕਰ ਰਹੇ ਆ।
ਹਰ ਹਰ ਮਹਾਦੇਵ।
ਉਹ ਖੜ ਜਾਓ।
ਹੁਣੇ ਇਸੇ ਵਕਤ ਜਾਣਗੇ ਦਫ਼ਤਰ, ਤੁਸੀਂ ਮੈਨੂੰ ਕਹਿ ਰਹੇ ਹੋ ਆਰਡਰ ਲੈ ਕੇ ਆਓ ਜੀ, ਆਰਡਰ
ਸਾਨੂੰ ਹੋਰ ਵੀ ਕਹਿ ਦਿਓ ਮੈਡਮ, ਵਿਸ਼ਵਾਸ
ਪੂਰਾ
ਸਸਪੈਂਸ਼ਨ ਦੇ ਆਰਡਰ ਕਿਹਾ ਹੋ, ਮੈਂ ਜਾ ਕੇ ਪਹਿਲਾਂ ਸਾਈਨ ਕਰ।
ਹਾਂਜੀ, ਠੀਕ ਹੈ।
ਠੀਕ ਹੈ।
ਬੋਲੋ ਬਈ।
ਨਹੀਂ, ਇੱਕ ਸੈਕਿੰਡ ਭਾਜੀ, ਹਾਂਜੀ ਨਹੀਂ, ਠੀਕ ਹੈ, ਆਰਡਰ ਆਉਣਗੇ ਆਪਾਂ ਤਦ ਮੰਨਿਆ ਮੰਨੀ ਜਾਊਗੀ।
ਕਹਿਤਾ ਕਹਿਤਾ
ਓ ਯਾਰ, ਆਪਾਂ ਵੀ ਯਕੀਨ ਕਰੀਏ ਮਾੜਾ ਮੋਟਾ।
ਉਹ ਕਹਿਤਾ ਠੀਕ ਆ ਹੁਣ।
ਓ ਹੈਲੋ, ਓਏ ਆਪਾਂ ਵੀ ਯਕੀਨ ਕਰੀਏ ਇਹਨਾਂ ਦੇ ਯਾਰ, ਆਪਾਂ ਕਿਹੜਾ ਕੋਈ ਉਹ ਯਕੀਨ ਤਾਂ ਕਰੀਏ ਯਾਰ।
ਆਪਾਂ ਫੇਰ ਬਹਿ ਜਾਂਗੇ ਉਰੇ।
ਟਰਸਟ ਹੈ ਜੀ, ਠੀਕ ਹੈ ਜੀ, ਸਸਪੈਂਸ਼ਨ ਆਰਡਰ ਤੁਸੀਂ ਦਿਓ।
ਬਿਲਕੁਲ ਹੋਏਗਾ ਜੀ, ਤੁਸੀਂ
ਮੈਡਮ, ਇਹੀ ਗੱਲ ਜੀ, ਰਿਕਾਰਡਿੰਗ ਹੋ ਰਹੀ ਹੈ, ਮੀਡੀਆ ਦੀ ਹੋ ਰਹੀ, ਤੁਸੀਂ ਕਿਉਂ ਨਹੀਂ ਕਹਿ ਰਹੇ ਸਸਪੈਂਸ਼ਨ ਕਰਤੀ ਹੈ?
ਦੇਖੋ ਜੀ, ਜੋ ਜੋ ਇਹ ਵਾਲਾ ਅੱਜ ਦਾ ਇਨਸੀਡੈਂਟ ਹੋਇਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸਿਆ ਇੱਕ ਅੱਧਾ ਇਨਸੀਡੈਂਟ ਹੋ ਰਿਹਾ, ਅਸੀਂ ਇਸ 'ਚ ਪੂਰਾ ਮੰਨਦੇ ਹਾਂ ਕਿ ਵੀ ਸਾਡੇ
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।